ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਆਪਾਂ ਆਪਣੇ ਭੈਣਾਂ ਤੇ ਵੀਰਾਂ ਵਾਸਤੇ ਲੈ ਕੇ ਆਏ ਕਾਲਰ ਸਟਿਚਿੰਗ ਵੀਡੀਓ। ਇਸ ਵੀਡੀਓ ਦੇ ਵਿੱਚ ਆਪਾਂ ਦੱਸਾਂਗੇ ਵੀ ਕਾਲਰ ਕਿਵੇਂ ਤਿਆਰ ਕਰਨਾ। ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਾਂ ਨੇ ਕਾਲਰ ਪੇਸਟਿੰਗ ਕਰ ਲੈਣਾ। ਠੀਕ ਹੈ ਜੀ। ਆਪਾਂ ਇੰਨੀ ਸਪੇਸ ਵਿਚਾਲੇ ਰੱਖ ਕੇ ਕਾਲਰ ਪੇਸਟਿੰਗ ਕਰ ਲਾਂਗੇ, ਥੱਲੇ ਆਪਾਂ ਇਸ ਤਰ੍ਹਾਂ ਪ੍ਰੈਸ ਦੇ ਨਾਲ ਫੋਲਡ ਕਰ ਲੈਣਾ। ਆਜੋ ਆਪਾਂ ਕਰਦੇ ਹਾਂ ਹੁਣ ਕਾਲਰ ਸਟਿਚ ਜੀ। ਸਭ ਤੋਂ ਪਹਿਲਾਂ ਆਪਾਂ ਨੇ ਆਹ ਚੀਜ਼ ਤੇ ਜੀ, ਠੀਕ ਹੈ ਜੀ, ਆਹ ਚੀਜ਼ ਤੇ ਪੈਰ ਦੀ ਸਿਲਾਈ ਲਾਵਾਂਗੇ। ਹਾਂ ਬਾਈ, ਬਿਲਕੁਲ ਪੈਰ ਦੀ ਸਿਲਾਈ ਲਾਉਣੀ ਹੈ ਜੀ। ਇਸ ਤੋਂ ਬਾਅਦ ਜੀ ਆਪਾਂ ਕਾਲਰ ਕਟਿੰਗ ਕਰਾਂਗੇ। ਕਾਲਰ ਆਪਾਂ ਤਾਂਹ ਤੋਂ ਨਾਲ ਦੀ ਰੱਖ ਕੇ ਕਟਿੰਗ ਕਰ ਲੈਣਾ ਜੀ। ਠੀਕ ਹੈ ਜੀ। ਆ ਲਓ ਜੀ, ਇਸੇ ਤਰ੍ਹਾਂ ਆਪਾਂ ਨਾਲ ਤੋਂ ਰੱਖ ਕੇ ਕਟਿੰਗ ਕਰ ਲੈਣਾ, ਥੱਲੇ ਆਪਾਂ ਬੈਂਡ ਦਾ ਕੱਪੜਾ ਇੰਨਾ ਸਪੇਸ ਛੱਡ ਦੇਣੀ। ਠੀਕ ਹੈ ਜੀ। ਫਿਰ ਆਪਾਂ ਲਵਾਂਗੇ ਕੱਪੜਾ ਜੀ ਜਿਹਦੇ ਤੇ ਆਪਾਂ ਨੇ ਕਾਲਰ ਬਣਾਉਣਾ ਵਾ। ਆਪਾਂ ਨੇ ਸਿੱਧਾ ਪਾਸਾ ਉੱਪਰਲੀ ਸਾਈਡ ਰੱਖਣਾ, ਸਿੱਧੇ ਨਾਲ ਸਿੱਧਾ ਜੋੜਨਾ ਜਦੋਂ ਆਪਾਂ ਨੇ ਕਾਲਰ ਜੋੜਨਾ ਵਾ। ਠੀਕ ਹੈ ਜੀ। ਸਿੱਧੇ ਨਾਲ ਸਿੱਧਾ, ਬਿਲਕੁਲ ਸਿੱਧੇ ਨਾਲ ਸਿੱਧਾ ਰੱਖਣਾ ਵਾ। ਤੇ ਜਦੋਂ ਆਪਾਂ ਨੇ ਸਿਲਾਈ ਲਾਉਣੀ ਹੈ ਜੀ, ਇੱਕ ਵਾਰੀ ਤੁਹਾਨੂੰ ਕਲੋਜ਼ ਤੋਂ ਚੈੱਕ ਕਰਾਉਂਦੇ ਹਾਂ। ਆਪਣੀ ਜਿਹੜੀ ਬੋਕਰਮ ਆ, ਬੋਕਰਮ ਤੋਂ ਥੋੜ੍ਹੀ ਜਿਹੀ ਹਟਵੀਂ ਰੱਖਣੀ ਹੈ ਸਿਲਾਈ। ਠੀਕ ਹੈ ਜੀ। ਹਾਂਜੀ, ਤੇ ਆਜੋ ਆਪਾਂ ਸਟਿਚ ਕਰਕੇ ਬਾਅਦ ਚੋਂ ਆਪਾਂ ਤੁਹਾਨੂੰ ਕਲੋਜ਼ ਤੋਂ ਚੈੱਕ ਕਰਾਵਾਂਗੇ ਜੀ। ਜਿਹੜੀਆਂ ਮੇਰੀਆਂ ਭੈਣਾਂ ਕੁੜਤੇ ਪਜਾਮੇ ਸਟਿਚ ਕਰਨੀਆਂ ਸਿੱਖਦੀਆਂ ਵਾ, ਕੋਈ ਕਾਲਰ ਦੀ ਫਿਨਿਸ਼ਿੰਗ ਨਹੀਂ ਹੁੰਦੀ ਜੀ। ਆਪਣੀ ਵੀਡੀਓ ਚੰਗੀ ਤਰ੍ਹਾਂ ਟਿਕਾ ਕੇ ਦੇਖਿਓ ਜੀ, ਤੇ ਤੁਸੀਂ ਬਹੁਤ ਹੀ ਸੌਖੇ ਤਰੀਕੇ ਨਾਲ ਕਾਲਰ ਬਣਾਉਣਾ ਸਿੱਖ ਜਾਓਗੇ ਜੀ। ਇਸ ਤੋਂ ਬਾਅਦ ਜੀ ਆਪਾਂ ਨੇ ਨੋਕ ਤੇ ਆ ਕੇ ਮਸ਼ੀਨ ਰੋਕ ਲੈਣੀ ਆ ਸੂਈ ਥੱਲੇ ਕਰਕੇ। ਠੀਕ ਹੈ ਜੀ। ਜਦੋਂ ਵੀ ਆਪਾਂ ਨੇ ਸਟਿਚ ਕਰਦੇ ਸਮੇਂ ਮਸ਼ੀਨ ਚਲਾਉਣੀ ਹੈ, ਜਦੋਂ ਵੀ ਮਸ਼ੀਨ ਰੋਕਣੀ ਹੈ, ਆਪਣੀ ਸੂਈ ਥੱਲੇ ਹੀ ਹੋਣੀ ਚਾਹੀਦੀ ਹੈ। ਠੀਕ ਹੈ ਜੀ। ਆ ਲਓ ਜੀ, ਫਿਰ ਆਪਾਂ ਇੱਕ ਟਾਂਕਾ ਲਾ ਲਾਂਗੇ। ਇੱਕ ਟਾਂਕਾ ਲਾ ਕੇ ਸੂਈ ਥੱਲੇ ਕਰਕੇ ਧਾਗੇ ਖਿੱਚ ਕੇ ਚੰਗੀ ਤਰ੍ਹਾਂ ਟਿਕਾ ਕੇ ਘੁਮਾ ਕੇ ਆਪਾਂ ਨੇ ਇਸੇ ਤਰ੍ਹਾਂ ਨਾਲ ਲਾ ਦੇਣੇ ਆ। ਇਹ ਧਾਗਾ ਜੀ ਆਪਾਂ ਤਾਂ ਪਾ ਰਹੇ ਹਾਂ, ਆਪਣੀ ਨੋਕ ਐਨ ਬਿਲਕੁਲ ਪੂਰੀ ਵਧੀਆ ਨਿਕਲੂਗੀ। ਇੱਕ ਵਾਰੀ ਤੁਹਾਨੂੰ ਕਲੋਜ਼ ਤੋਂ ਵੀ ਚੈੱਕ ਕਰਾਵਾਂਗੇ ਜੀ। ਹਾਂ ਲਓ ਜੀ, ਇੱਕ ਟਾਂਕਾ ਮਗਰ ਕਰਕੇ ਆਪਾਂ ਨੇ ਮਸ਼ੀਨ ਰੋਕ ਲੈਣੀ ਹੈ। ਫੇਰ ਆਪਾਂ ਧਾਗਾ ਪਾਵਾਂਗੇ, ਇੱਕ ਟਾਂਕਾ ਲਾ ਕੇ ਧਾਗਾ ਖਿੱਚ ਲਵਾਂਗੇ ਚੰਗੀ ਤਰ੍ਹਾਂ ਘੁਮਾ ਕੇ ਤੇ ਨਾਲ ਲਾ ਕੇ ਫਿਰ ਆਪਾਂ ਨੇ ਮਸ਼ੀਨ ਘੁਮਾ ਦੇਣੀ ਹੈ। ਠੀਕ ਹੈ ਜੀ। ਆ ਜਿਹੜਾ ਕਲਰ ਇੱਥੋਂ ਕੱਪੜਾ ਵਾ, ਨਾ ਤਾਂ ਆਪਾਂ ਨੇ ਪੂਰਾ ਤਾਨਣਾ ਵਾ ਤੇ ਨਾ ਹੀ ਆਪਣਾ ਢਿੱਲਾ ਹੋਣਾ ਚਾਹੀਦਾ। ਠੀਕ ਹੈ ਜੀ। ਆ ਲਓ ਜੀ, ਇਸ ਤੋਂ ਬਾਅਦ 'ਚ ਜੀ ਆਪਾਂ ਕਰ ਦਾਂਗੇ ਕਟਿੰਗ, ਥੋੜ੍ਹਾ ਜਿਹਾ ਕੱਪੜਾ ਰੱਖ ਕੇ।
ਆ ਲਓ ਜੀ, ਠੀਕ ਹੈ ਜੀ। ਕਟਿੰਗ ਕਰਕੇ ਆਹ ਦੇਖੋ ਜੀ, ਇੱਕ ਵਾਰੀ ਆਪਾਂ ਨੇ ਇੱਥੋਂ ਕਲੋਜ਼ ਤੋਂ ਕਰਾਉਂਦੇ ਆ, ਇਦਾਂ ਕਟਿੰਗ ਕਰ ਦੇਣੀ ਨੋਕ ਜੀ, ਠੀਕ ਹੈ ਜੀ। ਥੋੜਾ ਜਿਹਾ ਕੱਪੜਾ ਰੱਖ ਕੇ ਤੇ ਫਿਰ ਆਪਣੇ ਆਹ ਚੀਜ਼ ਤੇ ਟੱਕ ਲਾ ਦੇਣੇ ਆ, ਠੀਕ ਹੈ ਜੀ। ਆ ਲਓ ਜੀ, ਕਰੋ ਚੈੱਕ, ਆਪਾਂ ਨੇ ਇੰਨੀ ਪਿੱਛੇ ਹਟਵੀਂ ਸਿਲਾਈ ਲਾਉਣੀ ਆ। ਆ ਲਓ ਜੀ, ਠੀਕ ਹੈ ਜੀ। ਇੱਥੇ ਆ ਕੇ ਨੋਕ ਤੇ ਆਪਣੇ ਮਗਰ ਰੱਖ ਕੇ ਧਾਗਾ ਪਾਤਾ ਜੀ, ਦੂਜੀ ਸਾਈਡ ਵੀ ਆਪਣੇ ਹੀ ਕੀਤਾ। ਤੇ ਹੁਣ ਆਪਾਂ ਇਹਨੂੰ ਕਾਲਰ ਨੂੰ ਇਸੇ ਤਰ੍ਹਾਂ ਐ ਘੁਮਾ ਕੇ ਉਲਟਾ ਲਾਂਗੇ ਜੀ। ਜਿਹੜਾ ਆਪਾਂ ਧਾਗਾ ਪਾਇਆ ਨੂੰ ਫੜ ਕੇ ਖਿੱਚ ਲਾਂਗੇ। ਆ ਲਓ ਜੀ, ਇਸੇ ਤਰ੍ਹਾਂ ਹੀ ਆਪਾਂ ਨੇ ਇੱਧਰਲੀ ਸਾਈਡ ਤੋਂ ਕਰਨਾ, ਠੀਕ ਹੈ ਜੀ। ਤੇ ਹੁਣ ਆਪਾਂ ਲਾਵਾਂਗੇ ਤੇ ਪੈਰ ਦੀ ਸਿਲਾਈ। ਜਦੋਂ ਆਪਾਂ ਨੇ ਇੱਥੇ ਆ ਕੇ ਨੋਕ ਤੇ ਸਿਲਾਈ ਰੋਕਣੀ ਹੈ ਜੀ, ਮਸ਼ੀਨ ਰੋਕਣੀ ਆ, ਤੇ ਆਪਣਾ ਦਬਾਅ ਜਿੱਥੋਂ ਰੋਕਣਾ ਦੋਨੇ ਪਾਸੇ ਇੱਕੋ ਜਿਹਾ ਹੀ ਹੋਣਾ ਚਾਹੀਦਾ, ਫਿਰ ਜੀ ਆਪਣੀ ਬਿਲਕੁਲ ਫਿਨਿਸ਼ਿੰਗ ਆਊਗੀ। ਜਦੋਂ ਆਪਾਂ ਨੇ ਆਹ ਸਿਲਾਈ ਲਾਉਣੀ ਆ, ਥੱਲੜਾ ਕੱਪੜਾ ਆਪਾਂ ਨੇ ਉਹਦੇ ਨੂੰ ਖਿੱਚ ਲੈਣਾ, ਕਿਉਂਕਿ ਆਪਣੇ ਵੀ ਜੂਠ ਬਾਹਰ ਨਾ ਦਿਸੇ, ਠੀਕ ਹੈ ਜੀ। ਜਿਵੇਂ ਕਿ ਅੱਖਾਂ ਨੂੰ ਤੁਸੀਂ ਕਲੋਜ਼ ਤੋਂ ਕਰੋ ਚੈੱਕ, ਜਦੋਂ ਆਪਾਂ ਨੇ ਆਹ ਸਿਲਾਈ ਲਾਉਣੀ ਆ, ਆਪਾਂ ਨੇ ਥੱਲੜਾ ਕੱਪੜਾ ਇਹਨੂੰ ਖਿੱਚ ਲੈਣਾ, ਠੀਕ ਹੈ ਜੀ, ਵੀ ਆਹ ਜੋੜ ਆਪਣਾ ਬਾਹਰਲੀ ਸਾਈਡ ਨਾ ਦਿਸੇ ਕਿਤੇ ਵੀ, ਠੀਕ ਹੈ ਜੀ। ਇਸੇ ਤਰ੍ਹਾਂ ਆਪਾਂ ਨੇ ਸਿਲਾਈ ਲਾਉਣੀ ਆ, ਕਰੋ ਚੈੱਕ। ਇਸ ਤੋਂ ਬਾਅਦ ਚੋਂ ਆਪਾਂ ਨੇ ਕਰ ਦੇਣੀ ਆ ਕਟਿੰਗ। ਆਹ ਉਂਗਲ ਥੱਲੇ ਰੱਖ ਕੇ ਇਸੇ ਤਰ੍ਹਾਂ ਤਣ ਕੇ ਕੱਪੜਾ ਥੱਲੇਲੀ ਸਾਈਡ ਤੋਂ ਬਰਾਬਰ ਰੱਖ ਕੇ ਕੱਪੜਾ ਕਟਿੰਗ ਕਰ ਦੇਣਾ ਜੀ, ਠੀਕ ਹੈ ਜੀ। ਇਸ ਤੋਂ ਬਾਅਦ ਚੋਂ ਜੀ ਆਪਾਂ ਨੇ ਦੂਜੀ ਸਾਈਡ ਰੱਖ ਕੇ ਆਹ ਲਓ ਜੀ ਸਿਲਾਈ ਲਾ ਦੇਣੀ ਆ। ਆਹ ਲਓ ਜੀ, ਇਸ ਤੋਂ ਬਾਅਦ 'ਚ ਜੀ ਆਪਾਂ ਨੇ ਆਹ ਚੀਜ਼ ਇੱਥੋਂ ਲਵਾਂਗੇ ਬਰਾਬਰ ਕਰਕੇ, ਇੱਧਰਲੀ ਸਾਈਡ ਤੋਂ ਐਂ ਬਰਾਬਰ ਕਰਕੇ ਇੱਥੇ ਲਾ ਦਾਂਗੇ ਟੱਕ, ਸੈਂਟਰ ਕਰ ਲਾਂਗੇ, ਠੀਕ ਹੈ ਜੀ। ਤੇ ਇਸ ਤੋਂ ਬਾਅਦ 'ਚ ਜੀ ਲਵਾਂਗੇ ਆਪਾਂ ਬੈਨ ਇਹਦਾ ਥਰਡਲਾ ਹਿੱਸਾ ਕਾਲਰ ਦਾ, ਆ ਫਾਲਤੂ ਆਪਾਂ ਕਟਿੰਗ ਕਰ ਦਵਾਂਗੇ, ਇੱਧਰਲੀ ਸਾਈਡ ਤੋਂ ਵੀ ਫਾਲਤੂ ਕਟਿੰਗ ਕਰ ਦਵਾਂਗੇ, ਠੀਕ ਹੈ ਜੀ। ਫਿਰ ਇਸ ਤੋਂ ਬਾਅਦ 'ਚ ਜੀ ਆਪਾਂ ਨੇ ਆਹ ਚੀਜ਼ ਤੋਂ ਦੇਖ ਕੇ ਜਿਹੜੀ ਬੋਕਰਮ ਆ ਆਪਣੀ ਬਿਲਕੁਲ ਮੇਲ ਕੇ, ਠੀਕ ਹੈ ਜੀ, ਆਪਾਂ ਨੇ ਇੱਥੇ ਟੱਕ ਦੇ ਲੈਣਾ। ਲਓ ਜੀ, ਇਸੇ ਤਰ੍ਹਾਂ ਟੱਕ ਦੇ ਕੇ ਇਸ ਤੋਂ ਬਾਅਦ ਚੋਂ ਜੀ ਆਪਾਂ ਨੇ ਆਹ ਜਿਹੜਾ ਟੱਕ ਆ ਸੈਂਟਰ ਥੋੜਾ ਜਿਹਾ ਗਾਂਹ ਰੱਖਣਾ ਆਪਣੇ ਇੰਨਾ ਗਾ, ਠੀਕ ਹੈ ਜੀ। ਇਸੇ ਤਰ੍ਹਾਂ ਕਰਦੇ ਕਰਦੇ ਸੈੱਟ ਕਰਦੇ ਕਰਦੇ ਆਪਾਂ ਨੇ ਆਹ ਲਓ ਜੀ ਇੱਥੇ ਆ ਗਏ। ਇਸੇ ਤਰ੍ਹਾਂ ਹੀ ਕੱਪੜਾ ਫੜ ਕੇ ਆਪਣੇ ਮਸ਼ੀਨ ਦੇ ਵਿੱਚ ਦੇ ਲੈਣਾ। ਆਹ ਲਓ ਜੀ, ਹਲਕਾ ਜਿਹਾ ਆਪਾਂ ਨੇ ਮੂਹਰੇ ਤਣ ਕੇ ਰੱਖਣਾ ਕੱਪੜਾ, ਠੀਕ ਹੈ ਜੀ। ਇਸੇ ਤਰ੍ਹਾਂ ਸਿਲਾਈ ਲਾ ਕੇ ਨਾਲ ਹੀ ਆਪਾਂ ਨੇ ਬੈਣ ਪੱਕਾ ਕਰ ਲੈਣਾ। ਇਸੇ ਤਰ੍ਹਾਂ ਹੀ ਜਦੋਂ ਆਪਾਂ ਨੇ ਸਿਲਾਈ ਲਾਉਣੀ ਆ, ਬੋਕਰਮ ਦੇ ਨਾਲ ਨਾਲ ਸਿਲਾਈ ਲੱਗੇ, ਇਹ ਚੀਜ਼ ਦਾ ਧਿਆਨ ਜ਼ਰੂਰ ਰੱਖਣਾ ਵਾ। ਇੱਕ ਵਾਰੀ ਤੁਹਾਨੂੰ ਆਪਾਂ ਕਲੋਜ਼ ਤੋਂ ਚੈੱਕ ਕਰਾਵਾਂਗੇ ਸਿਲਾਈ ਲਾ ਕੇ। ਆ ਬਿਲਕੁਲ ਕੱਪੜਾ ਸਿੱਧਾ ਰੱਖ ਕੇ, ਆਪਣਾ ਕੱਪੜਾ ਢਿੱਲਾ ਵੀ ਨਹੀਂ ਰਹਿਣਾ ਚਾਹੀਦਾ ਗਾ। ਆਹ ਲਓ ਜੀ, ਲਓ ਜੀ, ਇਸੇ ਤਰ੍ਹਾਂ ਆਪਾਂ ਕਟਿੰਗ ਕਰ ਦਵਾਂਗੇ ਜੀ। ਕਟਿੰਗ ਤੋਂ ਬਾਅਦ ਚ ਜੀ ਆਪਾਂ ਨੇ ਥੱਲੜੀ ਸਾਈਡ ਦੇ ਦੇਣਾ ਟੱਕ, ਜਿਵੇਂ ਆਪਾਂ ਨੇ ਪਹਿਲਾਂ ਦਿੱਤੇ ਸੀ ਕਾਲਰ ਦੇ ਉੱਪਰਲੀ ਸਾਈਡ। ਇਸੇ ਤਰ੍ਹਾਂ ਟੱਕ ਦੇ ਕੇ, ਆਹ ਲਓ ਜੀ, ਟੱਕ ਦੇ ਕੇ ਇਸੇ ਤਰ੍ਹਾਂ ਜੀ ਆਪਾਂ ਨੇ ਆਹ ਟੱਕ ਦੇਣ ਤੋਂ ਬਾਅਦ ਚੋਂ ਆਪਾਂ ਨੇ ਆਹ ਚੀਜ਼ ਕਰੋ ਚੈੱਕ, ਜਿਹੜੀ ਆਪਣੇ ਸਿਲਾਈ ਲਾਈ ਹੈ ਜੀ, ਠੀਕ ਹੈ ਜੀ। ਆਹ ਲਓ ਜੀ, ਆਹ ਬੋਕਰਮ ਤੋਂ ਥੋੜ੍ਹੀ ਹਟਵੀਂ ਸਿਲਾਈ ਲਾਉਣੀ ਆ। ਇੱਥੋਂ ਆ ਕੇ ਆਪਾਂ ਨੇ ਹਲਕੀ ਹਲਕੀ ਜਿਹੀ ਉੱਤੇ ਬੋਕਰਮ ਤੇ ਚਾੜ ਦੇਣੀ ਆ, ਠੀਕ ਹੈ ਜੀ। ਇਸੇ ਤਰ੍ਹਾਂ ਹੀ ਆਪਾਂ ਨੇ ਸਿਲਾਈ ਲਾਉਣੀ ਹੈ। ਇਸ ਤੋਂ ਬਾਅਦ ਜੀ ਆਪਾਂ ਇਹਨੂੰ ਇਸੇ ਤਰ੍ਹਾਂ ਘੁਮਾ ਲਾਵਾਂਗੇ। ਆਹ ਲਓ ਜੀ, ਫਿਰ ਆਪਾਂ ਨੇ ਇਸੇ ਤਰ੍ਹਾਂ ਉੱਤੇ ਮਾਰ ਲਾਂਗੇ ਨੌ ਜੀ, ਠੀਕ ਹੈ ਜੀ। ਆਹ ਲਓ ਜੀ, ਉੱਤੋਂ ਆਪਾਂ ਲਾ ਦਾਂਗੇ ਗਗਰ ਦੀ ਸਿਲਾਈ, ਠੀਕ ਹੈ ਜੀ। ਇਸੇ ਤਰ੍ਹਾਂ ਆਪਾਂ ਨੇ ਥੋੜ੍ਹਾ ਜਿਹਾ ਪੈਰ ਦਾ ਦਬਾਅ ਛੱਡ ਕੇ ਆਪਾਂ ਕਰ ਦਾਂਗੇ ਕਟਿੰਗ। ਆਹ ਲਓ ਜੀ, ਕਰੋ ਚੈੱਕ ਜੀ, ਆਪਣਾ ਕਾਲਰ ਬਣ ਕੇ ਰੈਡੀ ਹੋ ਗਿਆ ਜੀ, ਠੀਕ ਹੈ ਜੀ। ਆਹ ਲਓ ਜੀ, ਜੇ ਆਪਣੀ ਵੀਡੀਓ ਵਧੀਆ ਲੱਗਦੀ ਹੁੰਦੀ ਹੈ, ਲਾਈਕ ਕਮੈਂਟ ਸ਼ੇਅਰ ਕਰ ਦਿਆ ਕਰੋ ਜੀ। ਤੋਂ ਬਾਅਦ ਜੀ ਲਓ ਜੀ। ਓਕੇ, ਸਤਿ ਸ਼੍ਰੀ ਅਕਾਲ ਜੀ, ਮਿਲਦੇ ਹਾਂ ਆਪਾਂ ਆਉਣ ਵਾਲੀ ਵੀਡੀਓ ਦੇ ਵਿੱਚ।